ਪੰਜਾਬ ਦੇ ਵਾਹਨ ਚਾਲਕਾਂ ਦੇ ਲਈ ਇੱਕ ਵੱਡੀ ਖਬਰ ਹੈ। ਦੱਸਿਆ ਜਾ ਰਿਹਾ ਹੈ ਕਿ ਹੁਣ ਤੁਹਾਡੀਆਂ ਜੇਬਾਂ ਤੇ ਹੋਰ ਡਾਕਾ ਪੈਣ ਵਾਲਾ। ਆਮ ਵਰਗ ਨੂੰ ਹੁਣ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਅਸਲ ਦੇ ਵਿੱਚ ਦੇਸ਼ ਦੇ ਸਭ ਤੋਂ ਮਹਿੰਗੇ ਟੋਲ ਪਲਾਜ਼ਾ ਲਾਡੋਵਾਲ ਟੋਲ ਪਲਾਜ਼ਾ ਨੂੰ ਹੋਰ ਮਹਿੰਗਾ ਕੀਤੇ ਜਾਣ ਵਾਲਾ ਹੈ। ਅੱਜ ਰਾਤ ਬਾਰਾਂ ਵਜੇ ਤੋਂ ਬਾਅਦ ਟੋਲ ਦੀਆਂ ਕੀਮਤਾਂ ਦੇ ਵਿੱਚ ਵਾਧਾ ਸਰਕਾਰ ਦੇ ਵੱਲੋਂ ਕਰ ਦਿੱਤਾ ਜਾਏਗਾ ਤੇ ਲੋਕਾਂ ਦੇ ਲਈ ਇਹ ਪਰੇਸ਼ਾਨੀਆਂ ਭਰਿਆ ਸਾਬਤ ਹੋ ਸਕਦਾ ਹੈ। ਮਾਮਲੇ ਦੇ ਨਾਲ ਜੁੜੀ ਜੋ ਖਾਸ ਜਾਣਕਾਰੀ ਸਾਹਮਣੇ ਆਈ ਹੈ, ਤੁਹਾਡੇ ਨਾਲ ਸਾਂਝੀ ਕਰਦੇ ਹਾਂ ਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਰਿਪੋਰਟ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ National Highway Authority of India, ਜਿਸ ਦੇ ਵੱਲੋਂ ਕਿ ਪੰਜਾਬ ਦੇ ਨਾਲ-ਨਾਲ ਦੇਸ਼ ਦੇ ਸਭ ਤੋਂ ਮਹਿੰਗੇ ਨੈਸ਼ਨਲ ਹਾਈਵੇ ਤੇ ਸਥਿਤ ਲਾਡੋਵਾਲ ਟੋਲ ਪਲਾਜ਼ਾ ਤੇ ਇੱਕ ਵਾਰ ਫਿਰ ਟੋਲ ਦਰਾਂ 'ਚ ਵਾਧਾ ਕਰਨ ਦਾ ਐਲਾਨ ਕੀਤਾ ਗਿਆ, ਜਿਸ ਕਾਰਨ ਅੱਜ ਰਾਤ ਬਾਰਾਂ ਵਜੇ ਤੋਂ ਬਾਅਦ ਹੀ ਟੋਲ ਪਲਾਜ਼ੇ ਤੇ ਵਾਹਨ ਚਾਲਕਾਂ ਤੋਂ ਨਵੇਂ ਟੋਲ ਰੇਟ ਵਸੂਲੇ ਜਾਣਗੇ, ਕਿਉਂਕਿ ਉਕਤ ਟੋਲ ਪਲਾਜ਼ਾ ਪਹਿਲਾਂ ਹੀ ਦੇਸ਼ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੋਣ ਕਾਰਨ ਵਾਹਨ ਚਾਲਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਦੂਸਰੇ ਪਾਸੇ ਅੱਜ ਨੈਸ਼ਨਲ ਹਾਈਵੇ ਅਥਾਰਟੀ ਨੇ ਲਾਡੋਵਾਲ ਟੋਲ ਪਲਾਜ਼ਾ ਤੇ ਵਾਹਨ ਦੇ ਟੋਲ ਦੇ ਵਿੱਚ ਇੱਕ ਵਾਰ ਫਿਰ ਨਵਾਂ ਵਾਧਾ ਕਰਨ ਦਾ ਐਲਾਨ ਕੀਤਾ ਹੈ, ਜਿਸ ਕਾਰਨ ਨੈਸ਼ਨਲ ਹਾਈਵੇ ਅਥਾਰਟੀ ਨੇ ਨਵੀਆਂ ਟੋਲ ਦਰਾਂ ਦੀ ਸੂਚੀ ਜਾਰੀ ਕਰ ਦਿੱਤੀ ਹੈ। ਇੱਕ ਵਾਰ ਫਿਰ ਨੈਸ਼ਨਲ ਹਾਈਵੇ ਅਥਾਰਟੀ ਦੇ ਵੱਲੋਂ ਇਸ ਟੋਲ ਪਲਾਜ਼ਾ ਤੇ ਨਵੇਂ ਟੋਲ ਰੇਟ ਵਸੂਲਣ ਦਾ ਹੁਕਮ ਜਾਰੀ ਕੀਤਾ ਗਿਆ। ਟੋਲ ਰੇਟ ਵਧਣ ਦੇ ਨਾਲ ਆਮ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਪਹਿਲਾਂ ਇਸ ਟੋਲ ਤੋਂ ਸਭ ਤੋਂ ਵੱਧ ਟੋਲ ਵਸੂਲਿਆ ਜਾਂਦਾ ਸੀ। ਹੁਣ ਮੁੜ ਟੋਲ ਪਲਾਜ਼ਾ ਤੇ ਟੋਲ ਦੀ ਦਰ ਵਧਾ ਕੇ ਨੈਸ਼ਨਲ ਹਾਈਵੇ ਅਥਾਰਟੀ ਨੇ ਲੋਕਾਂ ਨੂੰ ਨਵਾਂ ਬੋਝ ਪਾ ਦਿੱਤਾ ਹੈ। ਦੱਸਿਆ ਜਾ ਰਿਹਾ ਹੈ ਕਿ ਲਾਡੋਵਾਲ ਟੋਲ ਪਲਾਜ਼ਾ ਤੇ ਪਹਿਲਾਂ ਜੋ ਟੋਲ ਰੇਟ ਵਸੂਲਿਆ ਜਾਂਦਾ ਸੀ, ਉਸ ਦੇ ਵਿੱਚ ਹੁਣ ਨੈਸ਼ਨਲ ਹਾਈਵੇ ਅਥਾਰਟੀ ਦੇ ਵੱਲੋਂ ਪੰਜ ਫੀਸਦੀ ਦਾ ਵਾਧਾ ਕਰ ਦਿੱਤਾ ਗਿਆ, ਜਿਸ ਦੀ ਵਸੂਲੀ ਇਕੱਤੀ ਮਾਰਚ ਦੀ ਦਰਮਿਆਨੀ ਰਾਤ ਬਾਰਾਂ ਵਜੇ ਤੋਂ ਡਰਾਈਵਰਾਂ ਤੋਂ ਕੀਤੀ ਜਾਵੇਗੀ। ਕੀ ਕਹਿੰਦੇ ਨੇ ਟੋਲ ਪਲਾਜ਼ਾ ਮੈਨੇਜਰ ਦਪਿੰਦਰ ਸਿੰਘ? ਜਦੋਂ ਲਾਡੋਵਾਲ ਟੋਲ ਪਲਾਜ਼ਾ ਦੇ ਮੈਨੇਜਰ ਦੇ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਦੱਸਿਆ ਕਿ ਨੈਸ਼ਨਲ ਹਾਈਵੇ ਅਥਾਰਟੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਇੱਕ ਅਪ੍ਰੈਲ ਤੋਂ ਵਾਹਨ ਚਾਲਕਾਂ ਦੇ ਟੋਲ ਰੇਟ ਦੇ ਵਿੱਚ ਨਵਾਂ ਵਾਧਾ ਕੀਤਾ ਜਾਏਗਾ, ਜਿਸ ਕਾਰਨ ਇਕੱਤੀ ਮਾਰਚ ਦੀ ਰਾਤ ਬਾਰਾਂ ਵਜੇ ਤੋਂ ਬਾਅਦ ਟੋਲ ਪਲਾਜ਼ਾ ਤੇ ਵਾਹਨ ਚਾਲਕਾਂ ਤੋਂ ਨਵੇਂ ਟੋਲ ਰੇਟ ਵਸੂਲੇ ਜਾਣਗੇ। ਉਹਨਾਂ ਨੇ ਦੱਸਿਆ ਕਿ ਨੈਸ਼ਨਲ ਹਾਈਵੇ ਅਥਾਰਟੀ ਦੇ ਵੱਲੋਂ ਹਰ ਸਾਲ ਇਸ ਟੋਲ ਦਰ ਦੇ ਵਿੱਚ ਵਾਧਾ ਕੀਤਾ ਜਾਏਗਾ, ਜਿਸ ਕਾਰਨ ਪਹਿਲੀ ਅਪ੍ਰੈਲ ਤੋਂ ਵਾਹਨ ਚਾਲਕਾਂ ਤੋਂ ਨਵੇਂ ਟੋਲ ਰੇਟ ਵਸੂਲੇ ਜਾਣਗੇ। ਟੋਲ ਪਲਾਜ਼ਾ ਤੇ ਟੋਲ ਦਰਾਂ ਲਾਗੂ ਕੀਤੀਆਂ ਜਾਣਗੀਆਂ। ਇਸ ਤੋਂ ਪਹਿਲਾਂ ਕਾਰ ਚਾਲਕਾਂ ਤੋਂ ਵਨ ਵੇ ਦੇ ਲਈ ਦੋ ਸੌ ਵੀਹ ਰੁਪਏ ਵਸੂਲੇ ਜਾਂਦੇ ਸੀ, ਆਉਣ ਜਾਣ ਦੇ ਲਈ ਤਿੰਨ ਸੌ ਤੀਹ ਰੁਪਏ ਵਸੂਲੇ ਜਾਂਦੇ ਸੀ, ਪਰ ਹੁਣ ਨਵੀਂ ਦਰ ਦੇ ਵਿੱਚ ਵਨ ਵੇ ਦੇ ਲਈ ਦੋ ਸੌ ਤੀਹ ਰੁਪਏ ਤੇ ਆਉਣ ਜਾਣ ਦੇ ਲਈ ਤਿੰਨ ਸੌ ਪੰਤਾਲੀ ਰੁਪਏ ਵਸੂਲੇ ਜਾਣਗੇ। ਦੂਸਰੇ ਪਾਸੇ ਹਲਕੇ ਵਾਹਨਾਂ ਦੇ ਲਈ ਪਹਿਲਾਂ ਵਨ ਵੇ ਤਿੰਨ ਸੌ ਪਚਵੰਜਾ ਰੁਪਏ ਹੋਇਆ ਕਰਦਾ ਸੀ, ਆਉਣ ਜਾਣ ਦਾ ਜੋ ਰਾਹ ਹੈ ਉਹ ਪੰਜ ਸੌ ਪੈਂਤੀ ਰੁਪਏ ਦੇ ਵਿੱਚ ਹੁੰਦਾ ਸੀ, ਪਰ ਹੁਣ ਇੱਕ ਪਾਸੇ ਤਿੰਨ ਸੌ ਸੱਤਰ ਰੁਪਏ ਤੇ ਆਉਣ ਜਾਣ ਤੇ ਪੰਜ ਸੌ ਪਚਵੰਜਾ ਰੁਪਏ ਜਿਹੜੇ ਨੇ ਉਹ ਦੇਣੇ ਪੈਣਗੇ। ਬੱਸਾਂ ਵਾਲਿਆਂ ਤੇ ਟਰੱਕਾਂ ਲਈ ਵਨ ਵੇ ਦੇ ਲਈ ਸੱਤ ਸੌ ਪੰਤਾਲੀ ਰੁਪਏ ਤੇ ਆਉਣ ਜਾਣ ਵਾਲਿਆਂ ਲਈ ਗਿਆਰਾਂ ਸੌ ਵੀਹ ਰੁਪਏ, ਹੁਣ ਵਨ ਵੇ ਦੇ ਲਈ ਸੱਤ ਸੌ ਪਝੱਤਰ ਰੁਪਏ ਤੇ ਆਉਣ ਜਾਣ ਵਾਲਿਆਂ ਦੇ ਲਈ ਗਿਆਰਾਂ ਸੌ ਸੱਠ ਰੁਪਏ ਵਸੂਲੇ ਜਾਣਗੇ। ਜਦੋਂ ਕਿ ਵਪਾਰਕ ਵਾਹਨਾਂ ਦੇ ਲਈ ਪਹਿਲਾਂ ਵਨ ਵੇ ਦੇ ਲਈ ਅਠਾਰਾਂ ਸੌ ਪੰਦਰਾਂ ਰੁਪਏ ਤੇ ਆਉਣ ਜਾਣ ਦੇ ਲਈ ਬਾਰਾਂ ਸੌ ਪੱਚੀ ਰੁਪਏ ਤੇ ਹੁਣ ਵਨ ਵੇ ਦੇ ਲਈ ਅੱਠ ਸੌ ਪੰਤਾਲੀ ਰੁਪਏ, ਆਉਣ ਜਾਣ ਵਾਲਿਆਂ ਦੇ ਲਈ ਬਾਰਾਂ ਸੌ ਪੈਂਹਠ ਰੁਪਏ ਟਰੱਕ ਤੋਂ ਵਸੂਲੇ ਜਾਣਗੇ। ਪਹਿਲਾਂ ਛੇ ਐਕਸ ਵਾਹਨਾਂ ਦੇ ਲਈ ਇੱਕ ਤਰਫਾ ਦੇ ਲਈ ਗਿਆਰਾਂ ਸੌ ਸੱਤਰ ਰੁਪਏ, ਦੋ ਪਾਸਿਆਂ ਦੇ ਲਈ ਸਤਾਰਾਂ ਸੌ ਪਚਵੰਜਾ ਰੁਪਏ ਹੁੰਦੇ ਸੀ ਤੇ ਹੁਣ ਇੱਕ ਤਰਫੇ ਦੇ ਲਈ ਬਾਰਾਂ ਸੌ ਪੰਦਰਾਂ ਰੁਪਏ ਤੇ ਦੋ ਮਾਰਗਾਂ ਦੇ ਲਈ ਅਠਾਰਾਂ ਸੌ ਵੀਹ ਰੁਪਏ ਚਾਰਜ ਕੀਤੇ ਜਾਣਗੇ। ਪਹਿਲਾਂ ਐਸ ਸੀ ਓ ਐਸ ਛੇ ਐਕਸਲ ਵਾਹਨਾਂ ਦੇ ਲਈ ਇੱਕ ਪਾਸੇ ਘੱਟ ਪੈਸੇ ਲਏ ਜਾਂਦੇ ਸੀ, ਪਰ ਹੁਣ ਇਹ ਵੱਧ ਪੈਸੇ ਜਿਹੜੇ ਨੇ ਉਹ ਵਸੂਲੇ ਜਾਣਗੇ। ਤਾਂ ਕਿਤੇ ਨਾ ਕਿਤੇ ਲਾਡੋਵਾਲ ਟੋਲ ਪਲਾਜ਼ਾ ਤੋਂ ਲੰਘਣ ਵਾਲੇ ਜਿਹੜੇ ਲੋਕ ਨੇ, ਉਹਨਾਂ ਨੂੰ ਵਿੱਤੀ ਬੋਝ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਕੁਝ ਰੁਪਿਆਂ ਦਾ ਵਾਧਾ ਕੀਮਤਾਂ ਦੇ ਵਿੱਚ ਕਰ ਦਿੱਤਾ ਗਿਆ ਹੈ, ਪਰ ਇਹ ਕੀਮਤਾਂ ਕਾਫੀ ਜ਼ਿਆਦਾ ਵਧਾ ਦਿੱਤੀਆਂ ਗਈਆਂ ਨੇ। ਪਹਿਲਾਂ ਹੀ ਲਾਡੋਵਾਲ ਟੋਲ ਪਲਾਜ਼ਾ ਨੂੰ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਕਿਹਾ ਜਾਂਦਾ ਹੈ ਤੇ ਹੁਣ ਇੱਕ ਵਾਰ ਫਿਰ National Highway Authority of India ਦੇ ਵੱਲੋਂ ਇਸ ਕੀਮਤਾਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਹੈ।